ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman truck driver। ਅੱਜ ਬਿਹਾਰ ਦੇ ਵਿੱਚ ਸੀਗਾ ਜੀ ਪਿਪਰਾ ਕੋਠੀ। ਇੱਕ ਆਪਾਂ ਨੂੰ ਗੱਡੀ ਵਾਲਾ ਵੀਰ ਮਿਲਿਆ ਇੱਥੇ, ਇੱਥੇ ਲੋਕਲ ਗੱਡੀ ਚਲਾਉਂਦਾ ਜੀ। ਕੰਮ ਦੀ ਵੀਰੇ ਜਿਹਨੇ ਮਿਹਨਤ ਕਰਨੀ ਹੈ, ਦੇਸ਼ ਪ੍ਰਦੇਸ਼ ਦੇ ਵਿੱਚ ਹਰੇਕ ਤਰ੍ਹਾਂ ਦੇ ਆਪਣੇ ਪੰਜਾਬੀ ਬੰਦੇ ਬਹੁਤ ਮਿਹਨਤ ਕਰਦੇ ਨੇ। ਇਹ ਵੀਰ ਦਾ ਇਲਾਕਾ ਜਗਰਾਵਾਂ। ਮੈਨੂੰ ਇੱਥੇ ਹੋਟਲ 'ਤੇ ਮਿਲਿਆ ਸੀਗਾ, ਕਹਿੰਦਾ ਬਾਈ ਤੇਰੀ ਅਸੀਂ ਵੀਡੀਓ ਦੇਖੀ ਸੀਗੀ, ਤਾਂ ਕਹਿੰਦੇ ਵੀ ਤੇਰੀ ਵੀਡੀਓ ਅੱਗੇ ਵੀ ਦੇਖਦੇ ਆ, ਤਾਰੀ ਬਾਬਿਆਂ ਦੀ ਵੀ ਦੇਖੀ ਸੀਗੀ। ਤਾਂ ਬੜਾ ਮਿਲ ਕੇ ਬਾਈ ਨੂੰ ਖੁਸ਼ੀ ਹੋਈ। ਠੀਕ ਹੈ, ਜੇ ਮੰਨ ਲਓ ਵੀ ਆਪਾਂ ਟਰੱਕਾਂ ਵਾਲਿਆਂ ਵਾਸਤੇ ਜਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਹੀ ਮੰਨ ਲਓ ਵੀ ਅੱਜ ਮੇਰੀ ਪਹਿਚਾਣ ਬਣੀ ਹੈ। ਠੀਕ ਹੈ, ਨਹੀਂ ਤਾਂ ਮੈਨੂੰ ਕੌਣ ਜਾਣਦਾ ਸੀਗਾ, ਮੈਨੂੰ ਤਾਂ ਆਪਦੇ ਪਿੰਡ ਦੇ ਲੋਕ ਵੀ ਨਹੀਂ ਸ਼ਾਇਦ ਜਾਣਦੇ ਹੋਣਗੇ। ਤਾਂ ਜੋ ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਸਾਰੇ ਵੀਰਾਂ ਭਰਾਵਾਂ ਨੂੰ, ਜਿੰਨੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਵੱਸਦੇ ਨੇ, ਸਾਡੇ ਟਰੱਕਾਂ ਦੇ ਬਾਹਰ ਬਹੁਤ ਨੇ ਐਨ ਆਰ I Veer. N R I ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਇੰਡੀਆ ਦੇ ਵਿੱਚ ਟਰੱਕ ਡਰਾਈਵਰ ਨੇ ਨਾ ਵੀਰੋ, ਉਹਨਾਂ ਦੀ ਬਹੁਤ ਮਾੜੀ ਕੰਡੀਸ਼ਨ ਹੈ। ਇੰਨੀ ਕੁ ਮਾੜੀ ਕੰਡੀਸ਼ਨ ਹੈ ਵੀ ਕਿਸੇ ਦੇ ਬੱਚੇ ਨਹੀਂ ਪੜ੍ਹਾਏ ਜਾ ਰਹੇ ਕਿਸੇ ਤੋਂ, ਠੀਕ ਹੈ ਜੀ, ਕਿਸੇ ਤੋਂ ਆਪਦੇ ਘਰ ਦਾ ਖਰਚਾ ਨਹੀਂ ਚਲਾਇਆ ਜਾ ਰਿਹਾ। ਬਹੁਤ ਕੰਡੀਸ਼ਨ ਮਾੜੀ ਹੈ। ਤੁਹਾਡੇ ਸਿਰਾਂ ਦੇ ਉੱਤੇ ਵੀਰੋ ਵੱਡੇ ਵੱਡੇ ਇੱਥੇ ਲੋਕਾਂ ਨੇ ਬਹੁਤ ਬਿਜ਼ਨਸ ਕਰ ਲਏ ਐਨ ਆਰ ਆਈ ਦੇ ਨਾਵਾਂ 'ਤੇ। ਠੀਕ ਹੈ, ਐਨ ਆਰ ਆਈ ਭਰਾ ਪੰਜਾਬ ਦਾ ਬਹੁਤ ਸੋਚਦੇ ਨੇ। ਚੰਗੇ ਬੰਦਿਆਂ ਦੇ ਹੱਥ 'ਚ ਬਾਈ ਤੁਸੀਂ ਪੈਸਾ ਭੇਜੋਗੇ ਤਾਂ ਚੰਗੇ ਥਾਂ ਲੱਗੇਗਾ, ਜਿਵੇਂ ਬਲਵਿੰਦਰ ਸਿੰਘ ਪੱਖੋਕੇ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦਾ, ਜਾਂ ਹੋਰ ਵੀ ਸੰਸਥਾਵਾਂ ਹੈਗੀਆਂ ਨੇ, ਰਮਨਦੀਪ ਮਲਖਈ ਵਰਗੀਆਂ ਜਾਂ ਭੈਣਾਂ ਹੋਰ ਵੀ ਹੈਗੀਆਂ ਨੇ, ਬਹੁਤ ਜਿਹੜੇ ਵਧੀਆ ਕੰਮ ਕਰ ਰਹੇ ਨੇ। ਤਾਂ ਜੋ ਵੀਰੋ ਵੀ ਤੁਹਾਡੇ ਭਰਾ ਜਿਹੜੇ ਇੱਥੇ ਇੰਡੀਆ ਦੇ ਵਿੱਚ ਨੇ, ਉਹਨਾਂ ਦੀ ਜ਼ਰੂਰ ਸਾਰ ਲਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਵੀ ਕਰਿਆ ਕਰੋ। ਕਿਤੇ ਕੋਈ ਕਿਸੇ ਨਾਲ ਕਿਸੇ ਤੇ ਸੰਕਟ ਆਉਂਦਾ ਕਿਸੇ ਵੀ ਡਰਾਈਵਰ 'ਤੇ ਇੰਡੀਆ ਦੇ ਵਿੱਚ, ਉਹਦਾ ਸਾਥ ਵੀ ਦਿਆ ਕਰੋ ਵੀਰੋ। ਤੁਹਾਨੂੰ ਦਸ ਵੀਹ ਪੰਜਾਹ ਡਾਲਰ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਪੰਜਾਹ ਸੌ ਡਾਲਰ ਨਾਲ ਕੋਈ ਫਰਕ ਨਹੀਂ ਪੈਣਾ। ਅਗਲੇ ਦੇ ਕਿਤੇ ਬੱਚੇ ਪੜ੍ਹ ਜਾਣਗੇ, ਕਿਸੇ ਦੇ ਘਰ ਦੀ ਕੋਈ ਰੋਟੀ ਪੱਕਣ ਲੱਗ ਜਾਏਗੀ। ਮੈਂ ਹਮੇਸ਼ਾ ਇੱਕ ਗੱਲ ਬੜਾ ਜ਼ੋਰ ਦੇ ਕੇ ਕਹਿੰਦਾ ਹੁੰਦਾ ਵੀ ਲੰਗਰ ਵੀਰੋ ਆਪਾਂ ਬਹੁਤ ਲਾਉਂਦੇ ਹਾਂ ਸਭਾ 'ਤੇ, ਹੋਰ ਹੋਲੇ ਮਹੱਲੇ 'ਤੇ ਲੰਗਰ, ਪਰ ਐਸਾ ਲਾਓ ਵੀ ਜਿਹੜਾ ਲੰਗਰ ਹਮੇਸ਼ਾ ਵਾਸਤੇ ਚੱਲੇ। ਆਪਦੇ ਪਿੰਡ ਦੇ ਵਿੱਚ ਦੇਖੋ ਵੀ ਜਿਹੜਾ ਬੰਦਾ ਟੁੱਟਿਆ ਹੋਇਆ, ਉਹਨੂੰ ਕੋਈ ਛੋਟਾ ਮੋਟਾ ਕਾਰੋਬਾਰ ਕਰਕੇ ਦੇ ਦਿਓ ਵੀ ਲੈ ਵੀ ਮਿੱਤਰਾ ਤੂੰ ਆਪਦੀ ਰੋਟੀ ਕਮਾ ਤੇ ਖਾ, ਕਿਸੇ ਹੱਥਾਂ ਕੰਨੀ ਨਾ ਦੇਖੀ। ਇਸ ਕਰਕੇ ਹੀ ਸਭ ਤੋਂ ਵੱਡੇ ਵਿੱਦਿਆ ਦਾਨ ਹੈ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਦੀ ਕੇਅਰ ਕਰਨੀ, ਆਪਣੇ ਪੰਜਾਬ ਦਾ ਭਵਿੱਖ ਬਣਾਉਣਾ। ਪੰਜਾਬ ਦਾ ਇਸ ਟਾਈਮ ਭਵਿੱਖ ਬਹੁਤ ਗੰਧਲਾ ਹੈ ਜੀ। ਆਹ ਇੱਕ ਮੇਲਾ ਹੋਣ ਜਾ ਰਿਹਾ ਸੀਗਾ ਪਿੱਛੇ ਆਸਟ੍ਰੇਲੀਆ ਦਾ ਆਨੰਦ ਆਪਣਾ ਇੱਥੇ ਅੰਮ੍ਰਿਤਸਰ ਸਾਹਿਬ। ਚਲੋ ਜਿਹੜੇ ਵੀਰਾਂ ਨੇ ਸਾਰਿਆਂ ਨੇ ਵਿਰੋਧ ਕੀਤਾ, ਉੱਥੇ ਪਾਬੰਦੀ ਲੱਗ ਗਈ, ਬੈਨ ਬੂਨ ਲੱਗ ਗਿਆ, ਬੜਾ ਵਧੀਆ ਗੱਲ ਹੈ, ਮੈਂ ਵੀ ਵੀਡੀਓ ਪਾਈ ਸੀਗੀ। ਤਾਂ ਵੀਰੋ ਵੀ ਪੰਜਾਬ ਦੀ ਜ਼ਰੂਰ ਗੱਲ ਕਰਿਆ ਕਰੋ, ਪੰਜਾਬ ਦੇ ਜਿੰਨੇ ਵੀ ਟਰੱਕ ਡਰਾਈਵਰ ਦੇਸਾਂ ਪ੍ਰਦੇਸਾਂ ਵਿੱਚ ਰਹਿੰਦੇ ਨੇ, ਉਹਨਾਂ ਦਾ ਜ਼ਰੂਰ ਸਾਥ ਦਿਆ ਕਰੋ, ਹਰੇਕ ਦਾ ਹੀ ਸਾਥ ਦਿਆ ਕਰੋ ਯਾਰ। ਜਿਹੜਾ ਵੀ ਗਰੀਬ ਬੰਦਾ ਹੈ, ਗਰੀਬ ਬੰਦੇ ਨੂੰ ਵੀਰੋ ਬਹੁਤ ਮਾਰ ਪੈ ਰਹੀ ਹੈ। ਆਹ ਭਰਾ ਦੇ ਮੈਂ ਤੁਹਾਨੂੰ ਦਰਸ਼ਨ ਕਰਾ ਦਿੰਦਾ। ਇਹ ਵੀਰ ਮੈਨੂੰ ਇੱਥੇ ਹੋਟਲ 'ਤੇ ਮਿਲਿਆ ਸੀਗਾ, ਕਹਿੰਦਾ ਬਾਈ ਵੀ ਮੈਂ ਤੇਰੀ ਵੀਡੀਓ ਦੇਖਦਾ ਹੁੰਦਾ, ਕਹਿੰਦਾ ਵੀ ਬਾਈ ਮੈਂ ਤੇਰੀ ਵੀਡੀਓ ਦੇਖਦਾ, ਮੈਂ ਬੁਲਾਉਂਦਾ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਾਰੇ ਮੇਰੇ ਵੀਰਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਤੇ ਚੜ੍ਹਦੀ ਕਲਾ ਮੇਰੇ ਵੀਰਾਂ ਨੂੰ, ਜਿਹੜੇ ਸਾਡੇ ਵੀਡੀਓ ਦੇਖਦੇ ਨੇ ਵੀਰ ਦੀ ਤੇ ਤਰੱਕੀ ਕਰਦੇ ਨੇ ਵੀਰ। ਤੇ ਵੀਰ ਇਹਨਾਂ ਦੀ ਜ਼ਰੂਰ ਮਦਦ ਕਰਿਓ ਤੇ ਹੱਥ ਜੋੜ ਕੇ ਇੱਕ ਬੇਨਤੀ ਆ ਕਿ ਇਹਨਾਂ ਦੀ ਜ਼ਰੂਰ ਮਦਦ ਕਰਿਓ ਜਿੰਨੀ ਕੁ ਹੋ ਸਕੇ।
ਚੈਨਲ ਵੀ ਆਪਣੇ ਇਸੇ ਮੁੱਦੇ ਤੇ ਬਣਾਇਆ, ਚੈਨਲ ਵੀ ਜ਼ਰੂਰ ਮਤਲਬ ਵੀ ਲੋਕ ਸਪੋਰਟ ਕਰਨ।
ਹਾਂਜੀ।
ਆਪਾਂ ਤਾਂ ਜੀ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਜੀ, ਆਪਣੇ ਚੈਨਲ ਨੂੰ ਫੋਲੋ ਕਰਿਆ ਕਰੋ ਜੀ, ਸਬਸਕ੍ਰਾਈਬ ਕਰਿਆ ਕਰੋ। ਠੀਕ ਹੈ ਜੀ। ਆਪਣੇ ਨਾਲ ਜਦੋਂ ਮਰਜ਼ੀ ਕੋਈ ਬੰਦਾ ਸੰਪਰਕ ਕਰ ਸਕਦਾ। ਕਿਸੇ ਵੀ ਟਰੱਕ ਡਰਾਈਵਰ ਭਰਾ ਨੂੰ ਕੋਈ ਮੁਸੀਬਤ ਆਉਂਦੀ ਹੈ, ਕਿਸੇ ਕੋਈ ਮੈਨੂੰ ਵੀਡੀਓ ਭੇਜੇ, ਜੇ ਮੈਂ ਨਹੀਂ ਪਾਉਂਗਾ ਤਾਂ ਮੈਂ ਆਪਣੇ ਆਪ ਦਾ ਥੋੜ੍ਹੀ ਸੰਗਤ ਦਾ ਦੋਸ਼ੀ ਹੋਵਾਂਗਾ। ਠੀਕ ਹੈ ਜੀ। ਸਾਰਿਆਂ ਨੂੰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।